ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਸਾਖੀ ਦੇ ਵਿੱਚ ਅਸੀਂ ਸਾਲਸ ਰਾਏ ਦੇ ਬਾਰੇ ਜਾਣਿਆ ਸੀ ਅਤੇ ਲਾਲ ਪੱਥਰ ਦੀ ਸਾਖੀ ਦੇ ਬਾਰੇ ਜਾਣਿਆ ਸੀ, ਇਸੇ ਤਰ੍ਹਾਂ ਹੀ ਅੱਜ ਦੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਧਰਕਾ ਮੁਖੀ ਕਿਹਨੂੰ ਬਣਾਇਆ ਸੀ। ਸੋ ਆਓ ਜਾਣਦੇ ਹਾਂ। ਗੁਰੂ ਜੀ ਚੌਥੇ ਦਿਨ ਪਟਨੇ ਵਿੱਚ ਰਹੇ। ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ ਸਤਸੰਗ ਹੁੰਦਾ ਰਿਹਾ। ਸਤਸੰਗ ਵਿੱਚ ਸ਼ਹਿਰ ਦੇ ਬਹੁਤ ਸਾਰੇ ਇਸਤਰੀ ਪੁਰਸ਼ ਆਉਂਦੇ ਰਹੇ ਤੇ ਲਾਭ ਉਠਾਉਂਦੇ ਰਹੇ। ਰੋਜ਼ ਆਉਣ ਵਾਲੇ ਸਤਸੰਗੀਆਂ ਵਿੱਚ ਇੱਕ ਗਰੀਬ ਮਨੁੱਖ ਅਧਰਕਾ ਸੀ। ਮਾਇਆ ਦੇ ਲਿਹਾਜ਼ ਨਾਲ ਉਹ ਗਰੀਬ ਸੀ, ਪਰ ਗਿਆਨ, ਸ਼ਰਧਾ ਤੇ ਵਾਹਿਗੁਰੂ ਭਗਤੀ ਵੱਲੋਂ ਅਮੀਰ ਸੀ। ਉਸਨੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਚੰਗੀ ਤਰ੍ਹਾਂ ਗ੍ਰਹਿਣ ਕਰ ਲਿਆ। ਉਹ ਗੁਰੂ ਜੀ ਦੇ ਦੱਸੇ ਜੀਵਨ ਰਾਹ ਪਰ ਚੱਲਣ ਲੱਗਾ। ਗੁਰੂ ਜੀ ਨੇ ਅੱਗੇ ਚੱਲਣ ਦਾ ਫੈਸਲਾ ਕਰ ਲਿਆ, ਕਿਉਂਕਿ ਉਹਨਾਂ ਦਾ ਮਨੋਰਥ ਸੀ ਸਾਰੇ ਭਾਰਤ ਦੇ ਕੋਨੇ-ਕੋਨੇ ਵਿੱਚ ਫਿਰ ਕੇ ਸੱਤ ਦਾ ਉਪਦੇਸ਼ ਕਰਨਾ। ਪਟਨਾ ਛੱਡਣ ਤੋਂ ਪਹਿਲਾਂ ਸਤਿਗੁਰਾਂ ਨੇ ਵੱਡਾ ਸਤਸੰਗ ਕੀਤਾ। ਸਾਰੇ ਸ਼ਰਧਾਲੂ, ਸੇਵਕ, ਪ੍ਰੇਮੀ ਤੇ ਗਿਆਨੀ ਪੁਰਸ਼ ਸੱਦੇ। ਸਾਲਸ ਰਾਏ ਤੇ ਅਧਰਕਾ ਵੀ ਆਏ। ਮੁਖੀਆਂ ਦੀ ਪੰਗਤ ਵਿੱਚ ਬੈਠੇ ਸਨ। ਮਿਹਰਾਂ ਦੇ ਦਾਤੇ ਤੇ ਸੱਚੇ ਸਤਿਗੁਰੂ ਜੀ ਨੇ ਅਧਰਕੇ ਨੂੰ ਆਪਣੇ ਕੋਲ ਸੱਦਿਆ। ਨੇੜੇ ਬੈਠਾ ਕੇ ਬਾਕੀ ਦੇ ਸਤਸੰਗੀਆਂ ਨੂੰ ਆਖਿਆ, ਕਰਤਾਰ ਦੇ ਪ੍ਰੇਮੀਓ, ਇਸ ਗੁਰਮੁਖ ਅਧਰਕੇ ਨੇ ਮੇਰੇ ਮਨੋਂ ਭਾਵਾਂ ਤੇ ਧਾਰਮਿਕ ਅਸੂਲਾਂ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੈ। ਹੁਣ ਇਹ ਉਹਨਾਂ ਅਸੂਲਾਂ, ਉਪਦੇਸ਼ਾਂ ਦਾ ਪ੍ਰਚਾਰ ਕਰੇਗਾ। ਇਹ ਤੁਸਾਂ ਦਾ ਮੁਖੀ ਹੋਇਆ। ਇੱਥੇ ਧਰਮਸ਼ਾਲਾ ਬਣਾ ਕੇ ਰੋਜ਼ ਸਤਸੰਗ ਕਰਿਆ ਕਰਨਾ। ਗੁਰੂ ਜੀ ਦੀ ਆਗਿਆ ਦਾ ਪਾਲਨ ਕਰਦਿਆਂ ਹੋਇਆਂ ਸਾਰੇ ਸਤਸੰਗੀਆਂ ਨੇ ਭਾਈ ਅਧਰਕੇ ਨੂੰ ਮੱਥਾ ਟੇਕ ਕੇ ਆਪਣਾ ਮੁਖੀ ਮੰਨਿਆ। ਸਾਲਸ ਰਾਏ ਨੇ ਵੀ ਬੜੀ ਸ਼ਰਧਾ ਨਾਲ ਅਧਰਕੇ ਨੂੰ ਮੱਥਾ ਟੇਕਿਆ। ਭਾਈ ਅਧਰਕੇ ਵਾਲੀ ਧਰਮਸ਼ਾਲਾ ਅਜੇ ਤੱਕ ਪਟਨੇ ਵਿੱਚ ਕਾਇਮ ਹੈ। ਸੋ ਇਹ ਸੀਗਾ ਭਾਈ ਅਧਰਕੇ ਜੀ ਦੀ ਸਾਖੀ। ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਬੁੱਧ ਗਿਆ ਵਿੱਚ ਪੰਡਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀ ਉਪਦੇਸ਼ ਕੀਤੇ ਸੀ। ਸੋ ਇਹ ਜਾਣਾਂਗੇ ਅਸੀਂ ਅਗਲੀ ਸਾਖੀ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।